ਅੰਮ੍ਰਿਤਸਰ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਅੰਮ੍ਰਿਤਸਰ ਤੋਂ ਇੱਕ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਦੇ ਨਾਲ ਇਤਰਾਜ਼ਯੋਗ ਵਿਵਹਾਰ ਦਿਖਾਇਆ ਗਿਆ। ਇਸ ਦੇ ਵਿੱਚ ਇੱਕ ਦਸਤਾਰਧਾਰੀ ਵਿਅਕਤੀ ਨਾ ਸਿਰਫ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਨੂੰ ਲੱਤ ਮਾਰਦਾ ਹੈ, ਬਲਕਿ ਉਹਨਾਂ ਦੇ ਉੱਤੇ ਥੁੱਕਦਾ ਵੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਨੌਜਵਾਨ ਉਸ ਆਦਮੀ ਨੂੰ ਲੱਭਦਾ ਹੋਇਆ ਉਸ ਦੇ ਘਰ ਗਿਆ। ਉਸਨੇ ਦੋਸ਼ੀ ਨੂੰ ਥੱਪੜ ਮਾਰਿਆ, ਜਿਸ ਦੇ ਨਾਲ ਉਸ ਨੂੰ ਮੁਆਫੀ ਮੰਗਣ ਦੇ ਲਈ ਕਿਹਾ ਗਿਆ। ਘਟਨਾ ਦੇ ਨਾਲ ਸੰਬੰਧਿਤ ਦੋ ਵੀਡੀਓ ਸਾਹਮਣੇ ਆਏ। ਹਿੰਦੂ ਆਗੂਆਂ ਨੇ ਦੋਸ਼ੀ ਵਿਅਕਤੀ ਦੇ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਉਸ ਨੂੰ ਮਾਨਸਿਕ ਤੌਰ ਦੇ ਉੱਤੇ ਬਿਮਾਰ ਦੱਸ ਕੇ ਮਾਮਲੇ ਨੂੰ ਮਾਮੂਲੀ ਨਾ ਸਮਝੇ। ਇਸ ਦੌਰਾਨ ਅੰਮ੍ਰਿਤਸਰ ਪੁਲਿਸ ਨੇ ਦੋਸ਼ੀ ਦੇ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕਰ ਲਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਇਸ 52 ਸਕਿੰਟ ਦੇ ਵੀਡੀਓ ਦੇ ਵਿੱਚ ਇੱਕ ਆਦਮੀ ਨੂੰ ਇੱਕ ਘਰ ਦੇ ਪਿਛਲੇ ਪਾਸੇ ਇੱਕ ਜੈਕਟ ਅਤੇ ਪੱਗ ਪਹਿਨੇ ਹੋਏ ਦਿਖਾਇਆ ਗਿਆ। ਇਹ ਵੀਡੀਓ ਨੇੜੇ ਦੀ ਛੱਤ ਤੋਂ ਰਿਕਾਰਡ ਕੀਤਾ ਗਿਆ ਸੀਗਾ ਤੇ ਉਹ ਇੱਕ ਝਾੜੂ ਚੁੱਕਦਾ ਹੈ ਅਤੇ ਫਿਰ ਇੱਕ ਹਿੰਦੂ ਦੇਵਤੇ ਦੀ ਫੋਟੋ ਦੇ ਉੱਤੇ ਆਪਣੇ ਜੁੱਤੇ ਪਾ ਕੇ ਖੜਾ ਹੁੰਦਾ ਹੈ, ਜੋ ਕਿ ਇੱਕ ਬੈਨਰ ਦੇ ਉੱਤੇ ਡਿੱਗੀ ਸੀਗੀ, ਤੇ ਉਹ ਇਸ ਨੂੰ ਲੱਤ ਮਾਰਦਾ ਹੈ ਅਤੇ ਫਿਰ ਆਪਣੇ ਜੁੱਤੀਆਂ ਦੇ ਹੇਠਲੇ ਹਿੱਸੇ ਨੂੰ ਸਾਫ਼ ਕਰਦਾ ਹੈ। ਫਿਰ ਉਹ ਇੱਕ ਹੋਰ ਬੈਨਰ ਦੇ ਉੱਤੇ ਆਉਂਦਾ ਹੈਗਾ, ਜਿਸ ਦੇ ਉੱਤੇ ਇੱਕ ਹਿੰਦੂ ਦੇਵੀ ਦਿਖਾਈ ਦਿੰਦੀ ਹੈ ਤੇ ਉਹ ਉਸ ਦੇ ਉੱਤੇ ਵੀ ਆਪਣੇ ਜੁੱਤੇ ਸੁੱਟਦਾ ਹੈਗਾ। ਫਿਰ ਉਹ ਇੱਕ ਹੋਰ ਬੈਨਰ ਚੁੱਕਦਾ ਹੈਗਾ ਤੇ ਉਸ ਜਗ੍ਹਾ ਵੱਲ ਦੇਖਦਾ ਹੈ ਜਿੱਥੇ ਕਿ ਉਸ ਦਾ ਵੀਡੀਓ ਜੋ ਕਿ ਫਿਲਮਾਇਆ ਜਾ ਰਿਹਾ ਸੀਗਾ, ਤਾਂ ਫਿਰ ਉਹ ਆਪਣੇ ਜੁੱਤੇ ਸੁੱਟਦਾ ਹੈ ਅਤੇ ਹਿੰਦੂ ਦੇਵੀ ਨੂੰ ਦਰਸਾਉਣ ਵਾਲੇ ਬੈਨਰ ਦੇ ਉੱਤੇ ਥੁੱਕਦਾ ਹੈ। ਲਗਭਗ 2 ਮਿੰਟ ਦਾ ਇੱਕ ਵੀਡੀਓ ਹੋਰ ਸਾਹਮਣੇ ਆਇਆ। ਇਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਆਪਣੇ ਆਪ ਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਜਨਰਲ ਸਕੱਤਰ ਦੱਸ ਰਿਹਾ, ਦਾਅਵਾ ਕਰ ਰਿਹਾ ਸੀਗਾ ਤੇ ਉਹ ਬਜ਼ੁਰਗ ਵਿਅਕਤੀ ਦੇ ਕੋਲ ਖੜਾ ਹੈ। ਨਮਨ ਕਹਿੰਦਾ ਹੈਗਾ ਕਿ ਉਹ ਵੀਡੀਓ, ਜਿਹੜਾ ਕਿ ਉਹ ਵਿਅਕਤੀ ਹੁੰਦਾ ਹੈ, ਉਹ ਕਹਿੰਦਾ ਹੈਗਾ ਕਿ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ ਦੇ ਵਿੱਚ ਇਹ ਵਿਅਕਤੀ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਦੀ ਬੇਅਦਬੀ ਕਰ ਰਿਹਾ। ਉਹ ਮੇਰੀ ਗਲੀ ਜੋ ਕਿ ਗੰਡਾਵਾਲੀ ਦੇ ਵਿੱਚ ਰਹਿੰਦਾ ਹੈ। ਫਿਰ ਉਹ ਆਦਮੀ ਨੂੰ ਥੱਪੜ ਮਾਰਦਾ ਹੈ ਤੇ ਦਾਅਵਾ ਕਰਦਾ ਹੋਇਆ ਦਿਖਾਈ ਦਿੰਦਾ ਹੈਗਾ ਕਿ ਉਸਨੇ ਉਸਦੀ ਸੇਵਾ ਕੀਤੀ ਹੈ। ਫੋਟੋ ਵਾਲੇ ਇਤਰਾਜ਼ਯੋਗ ਕੰਮ ਦੇ ਵਿੱਚ ਸ਼ਾਮਲ ਆਦਮੀ ਹੱਥ ਅਤੇ ਕੰਨ ਜੋੜ ਕੇ ਮੁਆਫੀ ਮੰਗਣ ਲੱਗਦਾ ਹੈ। ਆਦਮੀ ਕਹਿੰਦਾ ਹੈਗਾ ਕਿ ਉਸਨੇ ਗਲਤੀ ਕੀਤੀ ਹੈ ਤੇ ਅਤੇ ਉਹ ਮੁਆਫੀ ਵੀ ਮੰਗਦਾ ਹੈ। ਤਾਂ ਨਮਨ ਕਪੂਰ, ਜਿਹੜੇ ਵਿਅਕਤੀ ਨੇ ਦਾਅਵਾ ਕੀਤਾ ਹੈਗਾ ਕਿ ਉਹ ਕਹਿੰਦਾ ਹੈਗਾ ਕਿ ਸਰਕਾਰ ਹੋਣ ਦੇ ਬਾਵਜੂਦ ਅਜਿਹੇ ਲੋਕ ਸਾਰੇ ਧਰਮਾਂ ਦੇ ਵਿੱਚ ਟਕਰਾਅ ਪੈਦਾ ਕਰਦੇ ਨੇ। ਕੁਝ ਲੋਕ ਫਿਰ ਕਹਿੰਦੇ ਨੇ ਕਿ ਦੋਸ਼ੀ ਆਦਮੀ ਸਿੱਖ ਨਹੀਂ ਹੈ, ਸਗੋਂ ਬ੍ਰਾਹਮਣ ਹੈ। ਇਸ ਦੌਰਾਨ ਹਰ ਕੋਈ ਉਸ ਨੂੰ ਉਸ ਦੇ ਕੰਮਾਂ ਦੇ ਲਈ ਝਿੜਕਦਾ ਦਿਖਾਈ ਦਿੰਦਾ। ਹਾਲਾਂਕਿ ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ, ਉਹ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਰ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਮੁਲਜ਼ਮਾਂ ਦੇ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਆਈਪੀਸੀ ਦੀ ਧਾਰਾ 298 ਦੇ ਤਹਿਤ ਮਾਮਲਾ ਦਰਜ ਕੀਤਾ ਹੈ ਤੇ ਪੁਲਿਸ ਨੂੰ ਦਿੱਤੇ ਇੱਕ ਬਿਆਨ ਦੇ ਵਿੱਚ ਜੋ ਕਿ ਭਾਰਤੀ ਹਿੰਦੂ ਸੰਘਰਸ਼ ਕਮੇਟੀ ਦੇ ਪ੍ਰਧਾਨ ਸਚਿਨ ਮਾਹਿਰਾ ਨੇ ਕਿਹਾ ਹੈਗਾ ਕਿ 19 ਜਨਵਰੀ 2026 ਦੀ ਸ਼ਾਮ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਦੇਖਿਆ, ਜਿਸ ਦੇ ਵਿੱਚ ਇੱਕ ਵਿਅਕਤੀ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਜ਼ਮੀਨ ਦੇ ਉੱਤੇ ਰੱਖਦੇ ਹੋਏ, ਉਹਨਾਂ ਦੇ ਉੱਤੇ ਪੈਰ ਰੱਖਦੇ ਹੋਏ ਅਤੇ ਅਪਮਾਨਜਨਕ ਜੋ ਕਿ ਹਰਕਤਾਂ ਕਰਦੇ ਹੋਏ ਦੇਖਿਆ ਗਿਆ। ਤਾਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹਿੰਦੂ ਭਾਈਚਾਰੇ ਦੇ ਵਿੱਚ ਕਾਫੀ ਰੋਸ ਦੇਖਿਆ ਗਿਆ ਤੇ ਜਾਂਚ ਦੇ ਵਿੱਚ ਸਾਹਮਣੇ ਆਇਆ ਹੈਗਾ ਕਿ ਇਹ ਘਟਨਾ ਅੰਮ੍ਰਿਤਸਰ ਦੇ ਨਾਨਕ ਮੰਡੀ ਇਲਾਕੇ ਦੇ ਜੋ ਕਿ ਡੰਡਾ ਵਾਲੀ ਗਲੀ ਦੇ ਵਿੱਚ ਵਾਪਰੀ ਹੈ। ਦੋਸ਼ੀ ਦੀ ਪਛਾਣ ਹਰਜੀਤ ਸਿੰਘ ਉਰਫ ਗੁੱਡੂ ਦੇ ਵਜੋਂ ਹੋਈ ਹੈ ਤੇ ਸਚਿਨ ਨੇ ਕਿਹਾ ਹੈਗਾ ਕਿ ਇਸ ਘਟਨਾ ਨੇ ਹਿੰਦੂ ਭਾਈਚਾਰੇ ਦੇ ਵਿੱਚ ਵਿਆਪਕ ਗੁੱਸਾ ਪੈਦਾ ਕਰ ਦਿੱਤਾ ਹੈ, ਕਿਉਂਕਿ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਧਾਰਮਿਕ ਵਿਸ਼ਵਾਸਾਂ ਦਾ ਕੇਂਦਰ ਹੈ ਅਤੇ ਉਹਨਾਂ ਦੀ ਬੇਅਦਬੀ ਧਾਰਮਿਕ ਭਾਵਨਾਵਾਂ ਨੂੰ ਡੂੰਘੀ ਠੇਸ ਪਹੁੰਚਾਉਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਹੋਰ ਜਿਹੜੀ ਕਿ ਕੀਤੀ ਜਾ ਰਹੀ ਹੈ, ਕਿਉਂਕਿ ਇਹ ਬਿਆਨ ਐਸਐਚਓ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਉਹਨਾਂ ਨੇ ਕਿਹਾ ਹੈ, ਐਸਐਚਓ ਨੇ ਕਿਹਾ ਹੈਗਾ ਕਿ ਅੰਮ੍ਰਿਤਸਰ ਦੇ ਬੀ ਡਿਵੀਜ਼ਨ ਪੁਲਿਸ ਸਟੇਸ਼ਨ ਦੇ ਐਸਐਚਓ ਸ਼ਮਿੰਦਰ ਸਿੰਘ ਨੇ ਕਿਹਾ ਹੈਗਾ ਕਿ ਸਾਨੂੰ ਧਾਰਮਿਕ ਬੇਅਦਬੀ ਦੇ ਦੋਸ਼ਾਂ ਵਾਲੀ ਸ਼ਿਕਾਇਤ ਮਿਲੀ। ਪੁਲਿਸ ਨੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਲਿਆ ਹੈ। ਦੋਸ਼ੀ ਨੂੰ ਕੱਲ੍ਹ ਅਦਾਲਤ ਵਿੱਚ ਪੇਸ਼ ਵੀ ਕੀਤਾ ਜਾਵੇਗਾ ਅਤੇ ਪਤਾ ਲਗਾਉਣ ਲਈ ਰਿਮਾਂਡ ਦੇ ਉੱਤੇ ਵੀ ਲਿਆ ਜਾਵੇਗਾ ਕਿ ਉਸਨੇ ਇਸ ਤਰ੍ਹਾਂ ਕਿਉਂ ਕੀਤਾ ਹੈ।